ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰਾਂ ਦੇ ਮੁੱਲ, ਸਿਰਾਂ ਤੇ ਤਾਜ, ਇਸ ਵਿਸ਼ੇ ਨਾਲ ਸੰਬੰਧਿਤ ਆਪਾਂ ਵਿਚਾਰ ਚਰਚਾ ਕਰ ਰਹੇ ਸੀ। ਗੱਲ ਕਰ ਰਹੇ ਹਾਂ ਮਹਾਰਾਜਾ ਰਣਜੀਤ ਸਿੰਘ ਦੀ ਸਾਨੂੰ ਸਮਾਜ ਨੂੰ ਕੀ ਦੇਣ ਹੈ। ਕੁਝ ਥੋੜ੍ਹੇ ਜਿਹੇ ਵਿਦਵਾਨ ਹੋਰ ਗਿਣਤੀ ਕਰ ਲਈਏ ਕਿ ਜਿਹੜੇ ਉਸ ਰਾਜ ਦੇ ਵਿੱਚੋਂ ਪੈਦਾ ਹੋਏ ਸਨ ਅਤੇ ਉਹਨਾਂ ਨੇ ਆਪਣਾ ਭਰਪੂਰ ਯੋਗਦਾਨ ਸਮਾਜ ਨੂੰ ਅੱਗੇ ਲਿਜਾਣ ਵਾਸਤੇ ਪਾਇਆ ਸੀ। ਇਹਨਾਂ ਵਿੱਚੋਂ ਇੱਕ ਨੰਬਰ 36, ਡਾਕਟਰ ਬਲਬੀਰ ਸਿੰਘ, ਪਿਤਾ ਸਰਦਾਰ ਚਰਨ ਸਿੰਘ, ਅੰਮ੍ਰਿਤਸਰ। ਇਹ ਭਾਈ ਉੱਚ ਕੋਟੀ ਦਾ ਵਿਦਵਾਨ ਸੀ। ਸੰਨ 1919 ਵਿੱਚ ਇਸ ਨੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ BSc ਦੀ ਡਿਗਰੀ ਪ੍ਰਾਪਤ ਕੀਤੀ। ਸੰਨ 1921 ਵਿੱਚ MSc ਪਾਸ ਕਰ ਲਈ। ਵਾਪਸ ਆ ਕੇ ਪਹਿਲਾਂ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਪ੍ਰੋਫੈਸਰ ਨਿਯੁਕਤ ਹੋਇਆ। ਸੰਨ 1937 ਵਿੱਚ ਪੰਜਾਬ ਐਂਡ ਸਿੰਧ ਬੈਂਕ the managing director ਲਾਇਆ ਗਿਆ। ਸਰਦਾਰ ਬਲਬੀਰ ਸਿੰਘ ਨੂੰ ਚੀਫ ਖਾਲਸਾ ਦੀਵਾਨ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬ ਸਰਕਾਰ ਆਦਿ ਨੇ ਸਨਮਾਨਿਤ ਕੀਤਾ ਅਤੇ ਵੱਡੇ ਅਹੁਦੇ ਦਿੱਤੇ। ਇਸ ਵਿਦਵਾਨ ਪੁਰਖ ਨੇ ਗੁਰਮਤਿ ਨਾਲ ਸੰਬੰਧਿਤ ਵਿਸ਼ਿਆਂ 'ਤੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ। ਭਾਵੇਂ ਗਿਣਤੀ ਪੱਖੋਂ ਇਹ ਥੋੜ੍ਹੀਆਂ ਸਨ, ਪਰ ਇਹਨਾਂ ਦਾ ਕਾਰਜ ਬਹੁਤ ਵੱਡਾ ਸੀ। ਇਸ ਨੇ ਨਿਰੁਕਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਲਿਖਿਆ ਚਾਰ ਭਾਗਾਂ ਵਿੱਚ, ਉਹ ਪੰਜਾਬੀ ਯੂਨੀਵਰਸਿਟੀ ਵੱਲੋਂ ਛਪਾਇਆ ਗਿਆ ਹੈ, ਜਿਹੜਾ ਕਿ ਆਪਣੇ ਆਪ ਦੇ ਵਿੱਚ ਲਾਜਵਾਬ ਹੈ। ਇਸ ਦਾ ਸਮਾਂ ਸੀ 1896 ਤੋਂ ਲੈ ਕੇ 1974 ਤੱਕ ਦਾ। ਨੰਬਰ 37, ਸਰਦਾਰ ਮਹਿੰਦਰ ਸਿੰਘ ਰੰਧਾਵਾ, ਪਿਤਾ ਸਰਦਾਰ ਸ਼ੇਰ ਸਿੰਘ, ਪਿੰਡ ਬੋਦਲ, ਜ਼ਿਲ੍ਹਾ ਹੁਸ਼ਿਆਰਪੁਰ। ਇਸ ਨੇ ਮੁੱਢਲੀ ਵਿੱਦਿਆ ਪਿੰਡ ਦੇ ਸਕੂਲ ਵਿੱਚ ਲਈ। ਲਾਹੌਰ ਕਾਲਜ ਤੋਂ ਬਨਸਪਤੀ ਵਿਗਿਆਨ ਵਿੱਚ MSc ਦੀ ਡਿਗਰੀ ਲਈ। ਸੰਨ 1934 ਵਿੱਚ ICS ਦਾ ਇਮਤਿਹਾਨ ਪਾਸ ਕਰਕੇ ਡਿਪਟੀ ਕਮਿਸ਼ਨਰ ਬਣ ਗਿਆ। ਪਾਕਿਸਤਾਨ ਤੋਂ ਉੱਜੜ ਕੇ ਆਏ ਸ਼ਰਨਾਰਥੀਆਂ ਨੂੰ ਵਸਾਉਣ ਵਿੱਚ ਇਸ ਦਾ ਯੋਗਦਾਨ ਸ਼ਲਾਘਾਯੋਗ ਸੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੂੰ ਇਸ ਨੇ ਹੀ ਉੱਚੇ ਮਿਆਰਾਂ ਤੱਕ ਪਹੁੰਚਾਇਆ। ਚੰਡੀਗੜ੍ਹ ਦੀ ਸੁੰਦਰ ਨੁਹਾਰ ਜੋ ਬਣੀ ਹੋਈ ਅੱਜ ਦਿਸਦੀ ਹੈ, ਉਹ ਇਸੇ ਦੀ ਦੇਣ ਹੈ। ਚੰਡੀਗੜ੍ਹ ਵਿੱਚ ਬਣਿਆ ਰਾਕ ਗਾਰਡਨ ਨੇਕ ਚੰਦ ਦੀ ਹੌਸਲਾ ਅਫਜ਼ਾਈ ਕਰਕੇ ਮਹਿੰਦਰ ਸਿੰਘ ਨੇ ਹੀ ਸੰਪੂਰਨ ਕਰਵਾਇਆ ਸੀ। ਰੰਧਾਵਾ ਜੀ ਨੇ ਕਈ ਕਿਤਾਬਾਂ ਵੀ ਲਿਖੀਆਂ ਸਨ। ਲਿਖਾਰੀਆਂ ਅਤੇ ਕਲਾਕਾਰਾਂ ਦੀ ਹਮੇਸ਼ਾ ਹੌਸਲਾ ਅਫਜ਼ਾਈ ਕਰਦਾ ਰਹਿੰਦਾ। ਮਹਿੰਦਰ ਸਿੰਘ ਰੰਧਾਵਾ ਉੱਚ ਕੋਟੀ ਦਾ ਵਿਦਵਾਨ ਤੇ ਬੇਦਾਗ ਸ਼ਖਸੀਅਤ, ਉੱਚ ਪਾਏ ਦਾ ਮਨੁੱਖ ਸੀ। ਇਸ ਦਾ ਸਮਾਂ 1909 ਤੋਂ ਲੈ ਕੇ 1986 ਤੱਕ।
ਨੰਬਰ 38, ਜਨਰਲ ਮੋਹਨ ਸਿੰਘ, ਪਿਤਾ ਤਾਰਾ ਸਿੰਘ, ਪਿੰਡ ਬਦਿਆਣਾ, ਜ਼ਿਲ੍ਹਾ ਸਿਆਲਕੋਟ। ਇਹ ਫੌਜ ਵਿੱਚ ਭਰਤੀ ਹੋ ਕੇ ਅਫਸਰ ਬਣ ਗਿਆ। ਸੁਭਾਸ਼ ਚੰਦਰ ਬੋਸ ਨਾਲ ਮਿਲ ਕੇ ਆਜ਼ਾਦ ਹਿੰਦ ਫੌਜ ਬਣਾਈ। ਦੇਸ਼ ਦੀ ਆਜ਼ਾਦੀ ਲਈ ਸਭ ਕੁਝ ਲੇਖੇ ਲਾ ਦਿੱਤਾ। ਆਜ਼ਾਦੀ ਤੋਂ ਮਗਰੋਂ ਵਿਧਾਨ ਸਭਾ ਤੇ ਲੋਕ ਸਭਾ ਦਾ ਮੈਂਬਰ ਵੀ ਬਣਿਆ। ਇਸ ਦਾ ਸਮਾਂ 1909 ਤੋਂ 1989 ਤੱਕ। ਨੰਬਰ 39, ਮੋਹਨ ਸਿੰਘ ਦੀਵਾਨਾ, ਪਿਤਾ ਸਰਦਾਰ ਸ਼ੇਰ ਸਿੰਘ, ਪਿੰਡ ਦੇਵੀ, ਜ਼ਿਲ੍ਹਾ ਰਾਵਲਪਿੰਡੀ। ਮੁੱਢਲੀ ਵਿੱਦਿਆ ਪਿੰਡ ਦੇ ਸਕੂਲ ਵਿੱਚ ਪੜ੍ਹੀ। ਪੰਜਵੀਂ ਤੋਂ ਮਗਰੋਂ ਸਿਆਲਕੋਟ ਸਕੂਲ ਵਿੱਚ ਦਾਖਲ ਹੋਇਆ, ਜਿੱਥੋਂ 10ਵੀਂ ਜਮਾਤ ਪਾਸ ਕੀਤੀ। ਉਸ ਤੋਂ ਬਾਅਦ ਗੌਰਮਿੰਟ ਕਾਲਜ ਲਾਹੌਰ ਤੋਂ BA ਅੰਗਰੇਜ਼ੀ ਆਨਰਜ਼ ਪਾਸ ਕੀਤੀ। ਰੁਜ਼ਗਾਰ ਦੀ ਤਲਾਸ਼ ਵਿੱਚ ਬਹੁਤ ਥਾਈਂ ਗਿਆ, ਪਰ ਬਾਗੀਆਂ ਨਾਲ ਸੁਭਾਅ ਹੋਣ ਕਰਕੇ ਕਿਤੇ ਲੰਮਾ ਸਮਾਂ ਟਿਕ ਨਾ ਸਕਿਆ। ਸੰਨ 1924 ਵਿੱਚ ਕਲਕੱਤਾ ਯੂਨੀਵਰਸਿਟੀ ਵਿੱਚ ਅੰਗਰੇਜ਼ੀ ਦੀ MA ਪਾਸ ਕਰ ਲਈ। ਹੋਰ ਕਈ ਥਾਈਂ ਨੌਕਰੀ ਕਰਨ ਤੋਂ ਬਾਅਦ ਇਹ 1928 ਵਿੱਚ ਲਾਹੌਰ ਕਾਲਜ ਵਿੱਚ ਪ੍ਰੋਫੈਸਰ ਲੱਗ ਗਿਆ। ਸੰਨ 1959 ਤੱਕ ਬਹੁਤ ਥਾਈਂ ਵੱਡੀਆਂ ਪੋਸਟਾਂ 'ਤੇ ਨੌਕਰੀ ਕਰਦਾ ਰਿਹਾ। ਇਹ ਪੰਜਾਬੀ, ਅੰਗਰੇਜ਼ੀ, ਉਰਦੂ, ਫਾਰਸੀ ਦਾ ਧੁਰੰਧਰ ਵਿਦਵਾਨ ਸੀ। ਜਿੱਥੇ ਹੋਰ ਨਾ ਭਾਸ਼ਾਵਾਂ ਵਿੱਚ ਇਸਨੇ ਸਾਹਿਤ ਲਿਖਿਆ, ਨਾਲ ਹੀ ਗੁਰਮਤਿ ਬਾਰੇ ਵਧੀਆ ਕਿਤਾਬਾਂ ਲਿਖੀਆਂ। ਇਸ ਦਾ ਸਮਾਂ ਸੀ 1899 ਤੋਂ ਲੈ ਕੇ 1984 ਤੱਕ। ਨੰਬਰ 40, ਸਰਦਾਰ ਮੋਹਨ ਸਿੰਘ ਵੈਦ, ਪਿਤਾ ਸਰਦਾਰ ਜੈਮਲ ਸਿੰਘ, ਜਨਮ ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ। ਭਾਈ ਮੋਹਨ ਸਿੰਘ ਦੇਸੀ ਦਵਾਈਆਂ ਬਣਾਉਣ ਵਾਲਾ ਉੱਤਮ ਵੈਦ ਸੀ। ਦਵਾਈਆਂ ਨਾਲ ਇਹ ਲੋੜਵੰਦਾਂ ਦੀ ਬਹੁਤ ਸੇਵਾ ਕਰਦਾ ਰਹਿੰਦਾ। ਸਿੱਖ ਧਰਮ ਦੇ ਪ੍ਰਚਾਰ ਵਿੱਚ ਇਸ ਨੇ ਬਹੁਤ ਯੋਗਦਾਨ ਪਾਇਆ। 200 ਤੋਂ ਵੱਧ ਟਰੈਕਟ ਅਤੇ ਕਿਤਾਬਾਂ ਗੁਰਮਤਿ ਬਾਰੇ ਲਿਖ ਕੇ ਇਸ ਨੇ ਵੰਡੀਆਂ। ਹੋਰ ਭਾਸ਼ਾਵਾਂ ਦੀਆਂ ਚੰਗੀਆਂ ਕਿਤਾਬਾਂ ਪੰਜਾਬੀ ਵਿੱਚ ਅਨੁਵਾਦ ਕੀਤੀਆਂ ਅਤੇ ਕਰਾਈਆਂ। ਕਈ ਸਕੂਲ ਖੋਲ੍ਹੇ। ਇਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਰਿਹਾ ਸੀ। ਇਸ ਦਾ ਸਮਾਂ 1881 ਤੋਂ ਲੈ ਕੇ 1936 ਤੱਕ। ਨੰਬਰ 41, ਇਹ ਤਾਂ ਆਪਾਂ ਪਹਿਲਾਂ ਵੀ ਪੜ੍ਹ ਚੁੱਕੇ ਹਾਂ, ਪਰ ਦੁਬਾਰਾ ਦੁਹਰਾ ਦੇਵਾਂ। ਮਹਾਰਾਜਾ ਰਣਜੀਤ ਸਿੰਘ, ਪਿਤਾ ਸਰਦਾਰ ਮਹਾਂ ਸਿੰਘ, ਜਨਮ ਗੁਜਰਾਂਵਾਲਾ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ 'ਚ ਰਹਿ ਗਿਆ। ਇਸ ਸੂਰਬੀਰ ਨੇ ਪੰਜਾਬ ਦੀ ਹੋਣੀ ਬਦਲ ਦਿੱਤੀ। ਸਿੱਖਾਂ ਨੂੰ ਤਾਜ ਤਖਤ ਦੇ ਮਾਲਕ ਬਣਾ ਦਿੱਤਾ। ਹਿੰਦੂ ਮੁਸਲਮਾਨਾਂ ਨੂੰ ਸ਼ਾਂਤੀ ਨਾਲ ਜ਼ਿੰਦਗੀ ਜਿਉਣ ਦਾ ਅਵਸਰ ਦਿੱਤਾ।
50 ਸਾਲ ਤੱਕ ਅੰਗਰੇਜ਼ਾਂ ਨੂੰ ਪੰਜਾਬ ਵਿੱਚ ਦਾਖਲ ਨਾ ਹੋਣ ਦਿੱਤਾ। ਮਹਾਰਾਜਾ ਰਣਜੀਤ ਸਿੰਘ ਬਾਰੇ ਬਹੁਤ ਕਿਤਾਬਾਂ ਛਪ ਚੁੱਕੀਆਂ ਹਨ, ਪਰ ਅਜੇ ਵੀ ਉਸ ਦੀ ਜ਼ਿੰਦਗੀ ਦੇ, ਉਸ ਦੇ ਰਾਜ ਦੇ ਬਹੁਤ ਸਾਰੇ ਪੱਖ ਅਣਦੇਖੇ ਪਏ ਹਨ। ਇੱਕੋ ਇੱਕ ਯੋਧਾ ਹੋਇਆ ਜਿਸ ਨੂੰ ਪੰਜਾਬ ਦੇ ਸੂਰਮੇ ਨੂੰ ਸ਼ੇਰੇ ਪੰਜਾਬ ਕਿਹਾ ਜਾਂਦਾ ਹੈ। ਇਸ ਦਾ ਸਮਾਂ ਸੀ 1780 ਤੋਂ ਲੈ ਕੇ 1839। ਨੰਬਰ 42, ਸਰਦਾਰ ਰਾਮ ਸਿੰਘ ਸੋਹਲ, ਪਿਤਾ ਸਰਦਾਰ ਆਸਾ ਸਿੰਘ, ਪਿੰਡ ਰਸੂਲ, ਜ਼ਿਲ੍ਹਾ ਗੁਰਦਾਸਪੁਰ। ਇਹ ਭਾਈ ਛੋਟੀ ਉਮਰੇ ਲੱਕੜੀ ਦੇ ਕਾਰਖਾਨੇ ਵਿੱਚ ਮਿਸਤਰੀ ਦਾ ਕੰਮ ਸਿੱਖਣ ਲੱਗ ਪਿਆ। ਉੱਥੇ ਇਸ ਨੇ ਲੱਕੜੀ ਦੇ ਫੱਟਿਆਂ 'ਤੇ ਖੁਦਾਈ ਕਰਕੇ ਜੋ ਬੇਲ ਬੂਟੇ ਬਣਾਏ, ਉਸ ਤੋਂ ਸਾਰੇ ਲੋਕ ਬਹੁਤ ਪ੍ਰਭਾਵਿਤ ਹੋਏ। ਇਸ ਦੇ ਕੰਮ ਦੀ ਮਸ਼ਹੂਰੀ ਕਾਰਨ ਇੱਕ ਅੰਗਰੇਜ਼ ਪ੍ਰਿੰਸੀਪਲ ਨੇ ਰਾਮ ਸਿੰਘ ਨੂੰ ਆਪਣੇ ਸਕੂਲ ਵਿੱਚ ਦਾਖਲ ਕਰ ਲਿਆ। ਸਖਤ ਮਿਹਨਤ ਨਾਲ ਇਸ ਨੇ ਡਰਾਇੰਗ ਦਾ ਕੋਰਸ ਪਾਸ ਕਰ ਲਿਆ। ਪ੍ਰਿੰਸੀਪਲ ਨੇ ਉਸੇ ਸਕੂਲ ਵਿੱਚ ਰਾਮ ਸਿੰਘ ਨੂੰ ਡਰਾਇੰਗ ਮਾਸਟਰ ਦੀ ਪੱਕੀ ਨੌਕਰੀ ਦੇ ਦਿੱਤੀ। ਪ੍ਰਿੰਸੀਪਲ ਕਿਪਲਿੰਗ ਇਸ ਦੇ ਕੰਮ ਤੋਂ ਬਹੁਤ ਖੁਸ਼ ਸੀ। ਉਸ ਨੇ ਰਾਮ ਸਿੰਘ ਨੂੰ ਇੰਗਲੈਂਡ ਬੁਲਾ ਲਿਆ। ਸੰਨ 1880 ਵਿੱਚ ਇਸ ਨੂੰ ਇੰਗਲੈਂਡ ਦੇ ਰਾਇਲ ਪੈਲੇਸ ਦਾ ਨਮੂਨਾ ਬਣਾਉਣ ਵਾਸਤੇ, ਯਾਨੀ ਕਿ ਨਕਸ਼ਾ ਬਣਾਉਣ ਵਾਸਤੇ ਕਿਹਾ ਗਿਆ। ਮੁਕਾਬਲੇ 'ਤੇ ਦੁਨੀਆ ਭਰ ਵਿੱਚੋਂ ਹੋਰ ਕਲਾਕਾਰ ਵੀ ਆਏ ਹੋਏ ਸਨ। ਰਾਮ ਸਿੰਘ ਦੀ ਕਲਾ ਕਿਰਤ ਨੂੰ ਸਭ ਤੋਂ ਵਧੀਆ ਕਰਾਰ ਦਿੱਤਾ ਗਿਆ। ਇੰਗਲੈਂਡ ਦੀ ਮਹਾਰਾਣੀ ਨੇ ਇਸ ਨੂੰ ਸਨਮਾਨਿਤ ਕੀਤਾ। ਜਿਸ ਸਕੂਲ ਵਿੱਚ ਇਹ ਪੜ੍ਹਿਆ ਸੀ, ਇੰਗਲੈਂਡ ਵਾਪਸੀ ਆਉਣ 'ਤੇ ਉਸ ਸਕੂਲ ਦਾ ਇਸ ਨੂੰ ਪ੍ਰਿੰਸੀਪਲ ਲਾ ਦਿੱਤਾ ਗਿਆ। ਇਸ ਨੇ ਭਾਰਤ ਅਤੇ ਬਾਹਰਲੇ ਦੇਸ਼ਾਂ ਲਈ ਇਮਾਰਤਾਂ ਦੇ ਬੇਅੰਤ ਨਕਸ਼ੇ ਬਣਾਏ, ਜਿਨ੍ਹਾਂ ਵਿੱਚ ਖਾਸ ਇਹ ਹਨ: Khalsa College Amritsar, Chiefs College Lahore, Punjab University ਦਾ Senate Hall, Indian Darbar Hall London, FC College Lahore, Lady Lyall Home, Law Courts, District Courts Hall Allahabad, Viceroy Niwas Shimla. ਸੰਨ 1911 ਵਿੱਚੋਂ ਜਦੋਂ ਜਾਰਜ ਪੰਜਵੇਂ ਦੀ ਦਿੱਲੀ ਵਿੱਚ ਤਾਜਪੋਸ਼ੀ ਹੋਣੀ ਸੀ, ਤਾਂ ਹਾਲ ਦਾ ਨਮੂਨਾ ਅਤੇ ਅੰਦਰ ਦੀ ਸਜਾਵਟ ਰਾਮ ਸਿੰਘ ਨੇ ਹੀ ਤਿਆਰ ਕੀਤੀ ਸੀ। ਇਸ ਦੀ ਬੇਅੰਤ ਸ਼ਲਾਘਾ ਹੋਈ। ਇਸ ਨੂੰ ਬਹੁਤ ਸਾਰੇ ਵੱਡੇ ਵੱਡੇ ਸਨਮਾਨ ਮਿਲਦੇ ਰਹੇ। ਸਮਾਂ ਸੀ ਇਸ ਦਾ 1858 ਤੋਂ ਲੈ ਕੇ 1916 ਤੱਕ।
ਨੰਬਰ 43, ਭਾਈ ਵੀਰ ਸਿੰਘ, ਪਿਤਾ ਚਰਨ ਸਿੰਘ, ਕਟੜਾ ਗਰਬਾ ਸਿੰਘ, ਅੰਮ੍ਰਿਤਸਰ। ਵੀਰ ਸਿੰਘ ਦਾ ਪਰਿਵਾਰ ਗੁਰਮਤਿ ਨਾਲ ਜੁੜਿਆ ਹੋਇਆ ਸੀ, ਇਸ ਲਈ ਮੁੱਢਲੀ ਸਿੱਖਿਆ ਘਰ ਵਿੱਚ ਇਸ ਨੇ ਹਾਸਲ ਕੀਤੀ। 20 ਸਾਲ ਦੀ ਉਮਰ ਵਿੱਚ ਇਸ ਨੇ ਲਿਖਣ ਦੀ ਸ਼ੁਰੂਆਤ ਕੀਤੀ। ਸਿੰਘ ਸਭਾ ਲਹਿਰ, ਚੀਫ ਖਾਲਸਾ ਦੀਵਾਨ ਨਾਲ ਵੀ ਇਸ ਨੇ ਕੰਮ ਕੀਤਾ। ਫਿਰ ਆਪਣਾ ਅਖਬਾਰ ਖਾਲਸਾ ਸਮਾਚਾਰ ਆਰੰਭ ਦਿੱਤਾ। ਸੰਤੋਖ ਸਿੰਘ ਰਚਿਤ ਸੂਰਜ ਪ੍ਰਕਾਸ਼, ਜਨਮ ਸਾਖੀਆਂ, ਗੁਰਬਾਣੀ ਦੇ ਅਰਥ, ਨਾਵਲ, ਕਿਤਾਬਾਂ, ਕਵਿਤਾਵਾਂ ਆਦਿ ਇਸਨੇ ਕਈ ਸਾਰੀਆਂ ਲਿਖੀਆਂ। ਸਰਕਾਰ ਵੱਲੋਂ ਇਸ ਦੀ ਕਾਫੀ ਸਾਰੀ ਮਾਨ ਸਨਮਾਨ ਵੀ ਕੀਤਾ ਗਿਆ। ਇਸ ਦਾ ਸਮਾਂ ਸੀ 1872 ਤੋਂ ਲੈ ਕੇ 1957 ਤੱਕ। ਸਿਆਣੇ ਪੁਰਖਾਂ ਦਾ ਕਥਨ ਹੈ ਕਿ ਇੱਕ ਵਾਰੀ ਗੱਡੀ ਰਿੜ੍ਹ ਪਵੇ, ਫਿਰ ਰਿੜ੍ਹਦੀ ਹੀ ਰਹਿੰਦੀ ਹੈ। ਮੰਜ਼ਿਲ ਤੇ ਨਾ ਸਹੀ, ਅੱਧ ਪਚੱਧ ਸਫ਼ਰ ਤਾਂ ਮੁਕਾ ਲੈਂਦੀ ਹੈ। ਅੰਗਰੇਜ਼ੀ ਰਾਜ ਸਮੇਂ ਸੰਨ 1914 ਵਿੱਚ ਕੇਰਲਾ ਸੂਬੇ ਦੀ ਗਵਰਨਰ ਇੱਕ ਸੂਝਵਾਨ ਔਰਤ ਬਣਾ ਦਿੱਤੀ ਗਈ। ਇਸ ਸਤਿਕਾਰਯੋਗ ਬੀਬੀ ਨੇ ਸਾਰੇ ਸਰਕਾਰੀ ਕੰਮ ਰੋਕ ਦਿੱਤੇ ਜਾਂ ਘਟਾ ਦਿੱਤੇ। ਪੈਸਾ ਬਚਾ ਕੇ ਸਕੂਲਾਂ ਲਈ ਇਮਾਰਤਾਂ ਬਣਵਾਈਆਂ, ਨਵੇਂ ਅਧਿਆਪਕ ਤਿਆਰ ਕਰਵਾਏ, ਨਵੀਆਂ ਕਿਤਾਬਾਂ ਦੇ ਸਿਲੇਬਸ ਤਿਆਰ ਕਰਾਏ। ਬੱਚਿਆਂ ਲਈ ਪੜ੍ਹਨਾ ਕਿੰਨਾ ਜ਼ਰੂਰੀ ਹੈ, ਪਿੰਡਾਂ ਸ਼ਹਿਰਾਂ ਵਿੱਚ ਘਰ ਘਰ ਸੰਦੇਸ਼ ਪਹੁੰਚਾਇਆ। ਸੰਨ 1924 ਵਿੱਚ ਇਸ ਬੀਬੀ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ। ਪਰ ਸਕੂਲ ਬੰਦ ਨਾ ਹੋਏ, ਮਾਸਟਰਾਂ ਨੂੰ ਨੌਕਰੀ ਤੋਂ ਨਹੀਂ ਹਟਾਇਆ। ਕੇਰਲਾ ਸੂਬਾ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਭਾਰਤ ਦੇ ਸਾਰੇ ਸੂਬਿਆਂ ਵਿੱਚੋਂ ਵਿੱਦਿਆ ਵਿੱਚ ਮੋਹਰੀ ਚੱਲ ਰਿਹਾ ਹੈ। ਉਹ ਪਿਆਰੀ ਮਾਂ ਭਾਵੇਂ ਨਹੀਂ ਰਹੀ, ਪਰ ਉਸ ਦੀ ਬਣਾਈ ਨੀਤੀ ਲੋਕਾਂ ਨੂੰ ਅੱਗੇ ਵਧਾ ਰਹੀ ਹੈ। ਦੇਸ਼ ਵਿਦੇਸ਼ ਵਿੱਚ ਕੇਰਲਾ ਨਿਵਾਸੀ ਸਭ ਤੋਂ ਅੱਛੀਆਂ ਨੌਕਰੀਆਂ ਸਹਿਜੇ ਹੀ ਪ੍ਰਾਪਤ ਕਰ ਲੈਂਦੇ ਨੇ। ਵਿੱਦਿਆ ਤੋਂ ਬਿਨਾਂ ਪੰਜਾਬ ਕਿੰਨਾ ਨਿੱਘਰ ਗਿਆ ਹੈ, ਕਦੀ ਅੱਖਾਂ ਖੋਲ੍ਹ ਕੇ ਵੇਖਣ ਦੀ ਕੋਸ਼ਿਸ਼ ਕਰਿਓ। ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਨੂੰ, ਜੋ ਉਸਦੇ ਰਾਜ ਦਾ ਹਿੱਸਾ ਸੀ, ਸ਼ਾਂਤ ਵਾਤਾਵਰਣ ਮੁਹੱਈਆ ਕਰਵਾ ਦਿੱਤਾ। ਅੱਗੇ ਹਰ ਖੇਤਰ ਵਿੱਚ ਜ਼ਿੰਦਗੀ ਦੀ ਗੱਡੀ ਰਿੜ੍ਹ ਪਈ। ਹਰ ਕਿਸੇ ਨੂੰ ਆਜ਼ਾਦੀ ਨਾਲ ਮਨ ਇੱਛਤ ਕੰਮ ਕਰਨ ਦੀ ਪੂਰੀ ਆਜ਼ਾਦੀ ਸੀ। ਇੱਧਰ ਮਾਲਵੇ ਦੇ ਰਾਜਿਆਂ ਨੇ ਆਪਣੀ ਜ਼ਮੀਰ ਮਾਰ ਕੇ ਅੰਗਰੇਜ਼ਾਂ ਦੇ ਹਵਾਲੇ ਆਪਣਾ ਸਭ ਕੁਝ ਕਰ ਦਿੱਤਾ। ਖੁਦ ਐਸ਼ ਪ੍ਰਸਤੀ ਕਰੀ ਜਾਓ, ਲੋਕਾਂ ਨੂੰ ਬਰਬਾਦ ਕਰੀ ਜਾਓ। ਮਾਲਵਾ ਖੇਤਰ ਵਿੱਚ ਭਾਈ ਕਾਹਨ ਸਿੰਘ ਨਾਭਾ ਇੱਕੋ ਇੱਕ ਜ਼ਿਕਰਯੋਗ ਵਿਦਵਾਨ ਹੋਇਆ ਹੈ, ਜਿਸ ਨੂੰ ਪ੍ਰੋਫੈਸਰ ਗੁਰਮੁਖ ਸਿੰਘ ਨੇ ਸਹੀ ਸਮੇਂ ਤੇ ਗੁਰਮਤਿ ਦੇ ਅਸਲੀ ਰਾਹ ਤੋਰ ਦਿੱਤਾ ਸੀ।
ਦੂਜਾ ਮਾਲਵੇ ਵਿੱਚ ਸਿਰ ਕੱਢਵਾਂ ਵਿਦਵਾਨ ਜਸਵੰਤ ਸਿੰਘ ਕਮਲ ਹੋਇਆ ਹੈ, ਜੋ ਪਿੰਡ ਢੁੱਡੀਕੇ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿੱਚ ਹੈ। ਇਹ ਨਾਵਲਕਾਰ ਅੱਜ 100 ਸਾਲ ਤੋਂ ਵੱਧ ਉਮਰ ਹੰਢਾ ਚੁੱਕਿਆ ਹੈ। ਨੌਵੀਂ ਜਮਾਤ ਪਾਸ ਕਰਕੇ ਇਸ ਨੇ ਪਹਿਲੀ ਨੌਕਰੀ ਅੰਮ੍ਰਿਤਸਰ ਵਿੱਚ ਸ਼੍ਰੋਮਣੀ ਕਮੇਟੀ ਵਿੱਚ ਕਲਰਕ ਦੀ ਅਸਾਮੀ ਤੇ ਕੀਤੀ। ਚੜ੍ਹਦੀ ਉਮਰੇ ਇਸ ਨੇ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ। ਕੋਈ ਕਹਾਣੀ ਅਖਬਾਰ ਵਿੱਚ ਛਪੀ ਹੋਈ ਸਰਦਾਰ ਨਾਨਕ ਸਿੰਘ ਨਾਵਲਕਾਰ ਦੀ ਨਜ਼ਰੀਂ ਪੈ ਗਈ। ਉਹਨਾਂ ਨੇ ਪੜ੍ਹੀ, ਪਤਾ ਲੱਭ ਕੇ ਕੰਵਲ ਜੀ ਨੂੰ ਮਿਲੇ, ਹੌਸਲਾ ਦਿੱਤਾ, ਸੇਧ ਦਿੱਤੀ। ਫਿਰ ਹੋਰ ਲਿਖਾਰੀਆਂ ਨਾਲ ਮੁਲਾਕਾਤਾਂ ਹੋਣ ਲੱਗੀਆਂ। ਖਾਲਸਾ ਕਾਲਜ ਆਉਣਾ ਜਾਣਾ ਹੋ ਗਿਆ। ਲਾਇਬ੍ਰੇਰੀ ਵਿੱਚੋਂ ਕਿਤਾਬਾਂ ਲੈ ਕੇ ਪੜ੍ਹਨ ਦੀ ਸਹੂਲਤ ਮਿਲ ਗਈ। ਇਉਂ ਅੰਮ੍ਰਿਤਸਰ ਵਿੱਚ ਰਹਿ ਕੇ ਮਨ ਨੂੰ ਵੱਖਰਾ ਮੋੜ ਆ ਗਿਆ। ਸਰਦਾਰ ਜਸਵੰਤ ਸਿੰਘ ਕਮਲ ਨੇ 80 ਦੇ ਬਰਾਬਰ ਨੇੜੇ ਤੇੜੇ ਕਿਤਾਬਾਂ ਸਮਾਜ ਨੂੰ ਦਿੱਤੀਆਂ ਨੇ। ਇਹਨਾਂ ਦੋ ਵਿਦਵਾਨਾਂ ਨੂੰ ਅਗਰ ਪਾਸੇ ਰੱਖ ਦਈਏ ਤਾਂ ਹੋਰ ਵੇਖੋ ਕਿ ਮਾਲਵੇ ਦੇ ਰਾਜਿਆਂ ਨੇ ਮਾਲਵੇ ਦੀ ਜਨਤਾ ਨੂੰ ਕੀ ਦਿੱਤਾ। ਹੋਰ ਕਮੀਨਗੀਆਂ ਦਾ ਜ਼ਿਕਰ ਨਾ ਕਰਕੇ ਸਿਰਫ ਲਿਖਾਰੀਆਂ ਅਤੇ ਸੰਤਾਂ ਮਹਾਂਪੁਰਖਾਂ ਦਾ ਲੇਖਾ ਜੋਖਾ ਕਰ ਲਈਏ।